ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। Riar Saab Vlogs ਤੇ ਮੈਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸੋ ਅੱਜ ਕੁਝ ਦਿਨਾਂ ਤੋਂ ਮੈਂ ਬਿਜ਼ੀ ਸੀਗਾ, ਨਹੀਂ ਆਪਾਂ ਅਪਡੇਟ ਦੇ ਪਾਏ, ਪਰ ਅੱਜ ਵੀਡੀਓ ਜਿਹੜੀ ਆ ਪੁਰਤਗਾਲ ਦੇ ਰਿਗਾਰਡਿੰਗ ਜਿਹੜੀ ਲੇਟੈਸਟ ਅਪਡੇਟ ਆਪਾਂ ਲੈ ਕੇ ਆਏ ਹਾਂ TRC ਦੇ ਨਾਲ ਨਾਲ ਕੁਝ ਫਾਲਤੇ ਵੀ ਆਏ ਆ ਤੇ ਇੱਕ ਆਪਾਂ ਇਹ ਵੀ ਗੱਲ ਕਰਾਂਗੇ ਕਈਆਂ ਦੀ ਜਿਹੜੀ ਡਿਲੀਵਰੀ ਤੇ Glovo ਦੀ ਤੇ ਖਾਸ ਕਰਕੇ ਉਹਨਾਂ ਨੇ ਜਿਹੜੇ ਪੇਪਰ ਲਾਏ ਹੁੰਦੇ ਆ, ਤਾਂ ਉਹਦਾ ਕੀ ਮਸਲਾ, ਇਸ ਤੇ ਵੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਸੋ ਫਿਲਹਾਲ ਪਹਿਲਾਂ ਗੱਲ ਮੈਂ ਦੱਸਾਂ ਤੁਹਾਡੀ ਫਾਲਤਿਆਂ ਦੀ। ਫਾਲਤੇ ਜਿਹੜੇ ਆ ਨਵੰਬਰ ਤੋਂ ਲੈ ਕੇ ਜਨਵਰੀ ਤੱਕ ਜਿਹੜੇ ਬਾਇਓਮੈਟ੍ਰਿਕ ਹੋਏ ਆ, ਆ ਜਿਹੜੇ ਕੁਝ ਦਿਨਾਂ 'ਚ ਕਾਫੀ ਫਾਲਤੇ ਆ ਰਹੇ ਆ। ਖਾਸ ਕਰਕੇ ਜਿਹੜੇ ਫਾਲਤੇ ਆ ਪੀਸੀਸੀ ਦੇ ਆ ਰਹੇ ਆ। ਜੇ ਪੀਸੀਸੀ ਤੁਹਾਡੀ ਜਿਹੜੀ ਇੱਕ ਪ੍ਰੋਬਲਮ ਆ ਰਹੀ ਆ ਕਿ ਪੀਸੀਸੀ ਉਹ ਬਾਰ-ਬਾਰ ਕਹਿ ਰਹੇ ਤੁਹਾਡੀ ਮੋਹਰ ਦੀ ਇੱਕ ਅਲੱਗ ਤਰ੍ਹਾਂ ਦਾ ਫਾਲਤਾ ਆ ਰਿਹਾ। ਜਦੋਂ ਤੁਸੀਂ ਪਟਿਆਲਾ ਹਾਊਸ ਤੋਂ ਅਥੈਂਟੀਕੇਟ ਨਹੀਂ ਕਰਾਈ ਜਾਂ ਪਾਕਿਸਤਾਨ ਵਾਲਿਆਂ ਨੇ ਪਾਕਿਸਤਾਨ ਤੋਂ ਅਥੈਂਟੀਕੇਟ ਨਹੀਂ ਕਰਾਈ, ਤਾਂ ਇਹ ਜਿਹੜੀ ਪ੍ਰੋਬਲਮ ਫਾਲਤਾ ਆ ਰਿਹਾ। ਸੋ ਜੇ ਤੁਸੀਂ ਇੰਨਾ ਟਾਈਮ ਲਾ ਕੇ ਪੀਸੀਸੀ ਬਣਾਈ ਆ ਤਾਂ ਉਹਨੂੰ ਅਥੈਂਟੀਕੇਟ ਜ਼ਰੂਰ ਕਰਾਓ ਆਪਣੀ, ਜੇ ਹੋਮ ਕੰਟਰੀ ਆ ਹੋਮ ਕੰਟਰੀ ਤੋਂ, ਜੇ ਐਮਬੈਸੀ ਹੈ ਤਾਂ ਐਮਬੈਸੀ ਤੋਂ, ਕਿਉਂ ਐਮਬੈਸੀ ਨੇ ਵੈਸੇ ਕਰਕੇ ਹੀ ਦੇਣੀ ਹੁੰਦੀ ਆ। ਸੋ ਜਿੱਥੇ ਇੰਨਾ ਟਾਈਮ ਆ ਫਾਲਤਾ ਆ ਕੇ ਐਕਸਟੈਂਸ਼ਨ ਲੈ ਲਓ। ਹੁਣ ਤੁਸੀਂ ਸਮਾਂ ਕੇ ਉਹ ਪੀਸੀਸੀ ਜਿਹੜੀ ਦਿੱਤੀ ਹੋਈ ਆ ਉਹਦੇ ਲਈ ਤੁਹਾਨੂੰ ਹੁਣ ਫੇਰ ਦੁਬਾਰਾ ਬਣਾਉਣੀ ਪਏਗੀ ਤੇ ਮੋਹਰ ਲਵਾਉਣੀ ਪਏਗੀ। ਸੋ ਇਹ ਸੀ ਪੀਸੀਸੀ ਦਾ ਮਸਲਾ। ਤੇ ਨਾਲ ਹੁਣ ਆਪਾਂ ਚੱਲਦੇ ਚੱਲੀਏ, ਜਿਹੜੇ ਫਾਲਤੇ ਸੀ ਉਹ ਪੀਸੀਸੀ ਦੇ ਨਾਲ ਨਾਲ ਇੱਕ ਵੀਰ ਦਾ ਵਾ ਕਿ ਸਿਸਲਾ ਜਿਹੜਾ ਫਾਲ ਫਾਲਤੇ ਆ ਰਹੇ ਆ ਉਹਨਾਂ ਵਾਸਤੇ ਆਪਾਂ ਕੀ ਕਰੀਏ। ਸਿਸਲਾ ਵੀਰੋ ਮੈਂ ਬਾਰ-ਬਾਰ ਕਹਿ ਚੁੱਕਿਆ, ਤੁਹਾਨੂੰ ਵਕੀਲ ਹੀ ਕਰਨਾ ਪਏਗਾ, ਉਸ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ। ਤੇ ਜੇ ਕਿਸੇ ਵੀਰ ਦੀ ਕਹਿ ਲਓ ਜਿਹੜੀ ਹੁਣ TRC ਦੀ ਗੱਲ ਕਰੀਏ, ਜਿਨ੍ਹਾਂ ਦੇ ਨਵੰਬਰ ਵਿੱਚ ਵਾ ਜਿਹੜੇ ਆ ਰਹੀਆਂ TRC ਅੱਗੇ ਪਿੱਛੇ ਆ ਰਹੀਆਂ, ਜਿਹਦਾ ਬਾਇਓਮੈਟ੍ਰਿਕਸ ਹੋਏ ਆ, ਉਵੇਂ ਹੀ TRC ਵੀ ਅੱਗੇ ਪਿੱਛੇ ਆ ਰਹੀਆਂ। ਕਿਸੇ ਦਾ ਐਨਾਲਾਈਜ਼ ਨੂੰ ਉਹ ਕਹਿ ਰਹੇ ਆ ਟਾਈਮ ਵਕਤ ਲੱਗੇਗਾ, ਕਾਗਜ਼ ਪੱਤਰ ਦੇਖਣ ਨੂੰ ਲੱਗੇਗਾ, ਪਰ ਇੱਕੀ ਨਵੰਬਰ ਦੀਆਂ ਮੇਰੇ ਤੋਂ ਤਿੰਨ ਚਾਰ ਐਸੀ ਆਏ ਆ ਵੀਰ ਭੈਣ ਭਰਾ ਜਿਨ੍ਹਾਂ ਦੇ ਇੱਕੀ ਨਵੰਬਰ ਦੇ ਬਾਇਓਮੈਟ੍ਰਿਕ ਸੀ ਤੇ ਕਈਆਂ ਦੇ ਕਿਹੜੋ ਅੱਠ ਜਨਵਰੀ ਤੇ ਬਾਰਾਂ ਜਨਵਰੀ ਵਾਲੇ ਸੀਗੇ, ਉਹਨਾਂ ਦੇ ਇੱਕ ਦੀ ਕੱਲ੍ਹ ਆਈ ਆ, ਇੱਕ ਦੀ ਦੋ ਦਿਨ ਪਹਿਲਾਂ ਆਈ ਆ, ਪਰ ਮੈਂ ਵੀਡੀਓ ਬਣਾ ਨਹੀਂ ਪਾਇਆ ਕਿਉਂਕਿ ਮੈਂ ਥੋੜਾ ਬਿਜ਼ੀ ਸੀ। ਸੋ TRC ਕਾਫੀ ਆ ਰਹੀਆਂ ਵਾ ਨਵੰਬਰ ਤੇ ਜਨਵਰੀ ਵਾਲੇ ਜਿਹੜੇ ਬਾਇਓਮੈਟ੍ਰਿਕਸ ਹੋਏ ਆ, ਤੇ ਜੇ ਕਿਸੇ ਦੀ ਨਹੀਂ ਆਈ ਤਾਂ ਉਹ ਪਲੀਜ਼ ਉਡੀਕ ਕਰੋ, ਜਾਂ ਤਾਂ ਤੁਹਾਡਾ ਐਨਾਲਾਈਜ਼ ਹੋਏਗੀ ਜਾਂ ਤੁਹਾਡਾ ਕੋਈ ਫਾਲਤਾ ਆਏਗਾ। ਸੋ ਇਹ ਰੱਬ ਹੀ ਜਾਣਦਾ, ਪਰ ਸਬਰ ਜਿੱਥੇ ਇੰਨਾ ਕਰ ਲਿਆ ਥੋੜਾ ਹੋਰ ਸਹੀ। ਸੋ ਨਵੰਬਰ ਤੇ ਜਨਵਰੀ ਦੀਆਂ ਜਿਹੜੀ ਆਪਣੇ ਬਾਇਓਮੈਟ੍ਰਿਕਸ ਹੋਏ ਉਹ TRC ਆ ਰਹੀਆਂ ਵਾ। ਦਸੰਬਰ ਦੀ ਆਪਾਂ ਦੱਸਿਆ ਸੀ ਪਿਛਲੇ ਹਫਤੇ ਆ ਰਹੀਆਂ ਵਾ। ਤੇ ਫਿਲਹਾਲ ਜਿਹੜੀ ਮੈਨੂੰ ਕੁਏਰੀ ਆਈਆਂ ਮੈਂ ਅਪ ਟੂ ਡੇਟ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਵਾਂ। ਨਾਲ ਨਾਲ ਇਹ ਵੀ ਦੱਸਦਾ ਜਾਵਾਂ, ਜੇ ਕਿਸੇ ਦੀ ਡਿਲੀਵਰੀ ਵਾਲੀ ਜਿਹੜੀ ਆ Glovo ਦੀ ਕਰਾਈ ਆ ਉਸ ਤੇ ਜਿਹੜਾ ਫਾਲਤਾ ਆ ਗਿਆ, ਤੁਹਾਡੇ ਕੋਲ ਕੰਟਰੈਕਟ ਨਹੀਂ, ਤੁਹਾਡੀਆਂ ਪੇ ਸਲਿੱਪਾਂ ਨਹੀਂ, ਤੁਹਾਡਾ ਆਈਰਸ ਨਹੀਂ। ਸੋ ਵੀਡੀਓ ਜਿਹੜੇ ਫਤੂਰੇ ਆਪਾਂ ਕੱਢਦੇ ਆ ਵੀਕਲੀ ਜਾਂ ਮੰਥਲੀ, ਤੁਸੀਂ ਤੁਹਾਨੂੰ ਪਤਾ ਵਾ ਗਲੋਬੋ ਦਾ ਟੈਕਸ ਕੱਟ ਕੇ ਆਉਂਦਾ, ਤੁਸੀਂ ਆਇਰਿਸ ਜਿਹੜੀ ਵੀ ਭਰੀ ਆ ਤੇ ਜਿਹੜੀਆਂ ਉਹ ਤੁਸੀਂ ਨਾਲ ਆਪਣੇ ਫਤੂਰੇ ਲਾਉਣੇ ਆ ਤੇ ਨਾਲ ਨਾਲ ਆਇਰਿਸ ਲਾਉਣੀ ਆ ਤੇ ਉਹਨੂੰ ਐਕਟੀਵਿਟੀ ਜੇ ਖੋਲੀ ਆ ਉਹਦੇ ਕਾਗਜ਼ ਪੱਤੇ ਵੀ ਲੱਗਣਗੇ ਕਿ ਤੁਹਾਨੂੰ ਪਤਾ ਗਲੋਬੋ ਐਕਟੀਵਿਟੀ ਤੇ ਖੁੱਲਦੀ ਆ। ਸੋ ਜੇ ਕਿਸੇ ਨੇ ਇਹ ਚੀਜ਼ਾਂ ਨਹੀਂ ਕੀਤੀਆਂ ਹੋਈਆਂ ਤਾਂ ਉਹਦੇ ਕਰ ਚੱਕਰ 'ਚ ਜਿਹੜਾ ਵਾ ਇਹ ਆਏਗਾ, ਕਿਉਂਕਿ ਗਲੋਬੋ ਨੂੰ ਕਈ ਜਿਹੜੇ ਐਮਾ ਵਾਲੇ ਪਹਿਲਾਂ ਜਾਂ ਸ਼ੈਫ ਵੀ ਕਰਦੀ ਰਹੀ ਆ ਜੀ, ਅਸੀਂ ਇਹਨੂੰ ਐਜ਼ ਏ ਕੰਮ ਨਹੀਂ ਮੰਨਦੇ, ਪਰ ਜਦੋਂ ਤੁਹਾਡੇ ਕੋਲ ਐਕਟੀਵਿਟੀ ਖੁੱਲੀ ਆ ਪ੍ਰੋਪਰ, ਤੁਹਾਡੇ ਕੋਲ ਫਤੂਰੇ ਹੈਗੇ ਪ੍ਰੋਪਰ, ਤੁਹਾਡੀ ਆਇਰਿਸ ਭਰੀ ਹੋਈ ਹੈ, ਤੁਹਾਡੇ ਕੋਲ ਨੀਫ ਨੀਫ ਸਾਰਾ ਗਿਆ, ਸੋਸ਼ਲ ਐਵਰੀਥਿੰਗ ਓਕੇ ਆ, ਤਾਂ ਉਹ ਦੋ ਤਿੰਨ ਬੰਦੇ ਇਹੋ ਜਿਹੇ ਆ ਪਿੱਛੇ ਜਿਹੇ ਜਿਨ੍ਹਾਂ ਨਾਲ ਗੱਲ ਵੀ ਹੋਈ ਸੀ, ਜਿਨ੍ਹਾਂ ਦੇ ਪਹਿਲਾਂ ਫਾਲਤੇ ਆਏ ਪਰ ਬਾਅਦ ਚੋਂ ਐਮਾ ਨੇ ਐਕਸੈਪਟ ਕੀਤੇ ਆ। ਸੋ ਇਹ ਸਾਰਾ ਜਿਹੜਾ ਮਸਲਾ ਵਾ ਇਹ ਤੁਹਾਨੂੰ ਵਕੀਲ ਥਰੂ ਹੀ ਹੱਲ ਹੋਏਗਾ, ਆਪ ਹੱਥ ਪੈਰ ਨਾ ਮਾਰਿਓ, ਕਿਉਂਕਿ ਬਾਰ-ਬਾਰ ਤੁਹਾਡੇ ਜਿਹੜੇ ਐਮਾ ਵਾਲਿਆਂ ਨੇ ਨਾ ਫਾਲਤੇ ਕੱਢੀ ਜਾਣੇ, ਸੋ ਤੁਹਾਡੀ ਫਾਈਲ ਕੈਂਸਲ ਵੀ ਹੋ ਸਕਦੀ ਆ। ਸੋ ਇਹ ਜਿਹੜੀਆਂ ਲੇਟੈਸਟ ਅਪਡੇਟ ਮੈਂ ਸੋਚਿਆ ਤੁਹਾਨੂੰ ਨਾਲ ਸਾਂਝੀ ਕਰਾਂ ਤੇ ਅਗਲੀ ਆਉਣ ਵਾਲੀ ਵੀਡੀਓ ਬਹੁਤ ਜਲਦ ਆਪਾਂ ਨਿਊਜ਼ੀਲੈਂਡ ਦੀ ਕੱਲ੍ਹ ਨੂੰ ਲੈ ਕੇ ਆ ਰਹੇ ਹਾਂ। ਨਿਊਜ਼ੀਲੈਂਡ ਦੀ ਇੱਕ ਬਹੁਤ ਵੱਡੀ ਅਪਡੇਟ ਵਰਕ ਵੀਜ਼ਾ ਦੇ ਰਿਗਾਰਡਿੰਗ, ਸੋ ਉਹ 'ਚ ਆਪਾਂ ਗੱਲ ਕਰਾਂਗੇ। ਤਦ ਤੱਕ ਲਈ ਰੱਬ ਰਾਖਾ।